ਹਾਂਜੀ, ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ, ਨਾਲ Instagram page ਤੇ, Facebook page ਤੇ ਵੀ। ਬਹੁਤ ਸਾਰਾ ਜੀ ਆਇਆਂ ਨੂੰ। ਅੱਜ ਦੀ ਵੀਡੀਓ 'ਚ ਨਾ ਮੈਂ ਸੇਲ ਸੈਚਰਡੇ ਦੀ ਪਾਉਣੀ ਸੀ, ਪਰ ਬਾਅਦ 'ਚ ਮੈਂ ਸੋਚਿਆ ਵੀ ਰੇਟ ਹੀ ਤੁਹਾਨੂੰ ਆਪਾਂ ਸੇਲ ਵਾਲੇ ਦੇ ਦਈਏ ਤੇ ਫੇਰ ਸੇਲ ਤੇ ਚਲੋ ਨਹੀਂ ਗੀ, ਪਰ ਤੁਹਾਨੂੰ ਮੈਂ ਕੁਆਲਿਟੀ ਦਊਂਗਾ, ਚੀਜ਼ ਦਊਂਗਾ ਬੜੀ ਸੋਹਣੀ, ਸੂਟ ਦਊਂਗਾ ਬਹੁਤ ਸੋਹਣੇ ਤੇ ਸ਼ਾਨਦਾਰ ਜੇ। ਆ ਗਏ ਜੇ ਆਪਣੇ ਕੋਲ ਰਾਜਾ ਰਾਣੀ ਵਾਲੇ ਸੂਟ, ਚੈੱਕ ਕਰ ਲਿਓ। ਤੇ ਇਹ ਤੁਸੀਂ ਵੇਖ ਸਕਦੇ ਜੇ ਸ਼ਾਨਦਾਰ ਪ੍ਰਿੰਟ, ਇਹ ਤੁਹਾਨੂੰ ਮਿਲਣੇ ਇਸੇ ਵੀਡੀਓ 'ਚ। ਇਸ ਤੋਂ ਬਾਅਦ ਤੁਹਾਨੂੰ ਅੱਜ ਮੈਂ ਇੱਕ ਪੋਸਟ ਪਾਈ ਸੀ ਗਰੁੱਪ ਦੇ ਵਿੱਚ, ਜਿਹੜੇ ਸੀਗੇ ਆਪਣੇ ਕੋਲ ਡਿਜੀਟਲ ਸਟਾਲਾਂ ਦੇ ਨਾਲ ਆਏ ਸੂਟ ਬਹੁਤ ਸੋਹਣੇ। ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਉਹਨਾਂ ਸੂਟਾਂ ਨੂੰ, ਬਹੁਤ ਆਰਡਰ ਦਿੱਤੇ ਦਿਲ ਖੋਲ੍ਹ ਕੇ, ਉਹ ਵੀ ਤੁਹਾਨੂੰ ਅੱਜ ਵੀਡੀਓ 'ਚ ਮਿਲਣੇ ਜੇ। ਡਿਜੀਟਲ ਸਟਾਲ ਤੇ ਡਿਜੀਟਲ ਪ੍ਰਿੰਟ ਦੇ ਨਾਲ ਸੂਟ ਬਹੁਤ ਕਮਾਲ ਦੇ। ਵੀਡੀਓ ਨੂੰ ਐਂਡ ਤੱਕ ਵੇਖਿਓ, ਮਿਸ ਨਾ ਕਰਿਓ, ਸਕਿਪ ਨਾ ਕਰਿਓ। ਇਹ ਨਾ ਹੋਵੇ ਕਿ ਤੁਸੀਂ ਵੀਡੀਓ ਵਿੱਚੋਂ ਭਜਾ ਭਜਾ ਕੇ ਵੇਖੋ ਤੇ ਮੁੜ ਕੇ ਸੂਟ ਹੀ ਭੱਜ ਜਾਣ ਤੁਹਾਡੇ ਹੱਥੋਂ। ਸੋ ਤੁਸੀਂ ਜਲਦੀ ਜਲਦੀ ਬੁੱਕ ਕਰਿਓ ਤੇ ਇਹ ਆਫਰ ਦਾ ਫਾਇਦਾ ਲਿਓ, ਜਿਹਦੇ ਵਿੱਚ ਤੁਸੀਂ ਰੇਟ ਜਿਹੜੇ ਮੈਂ ਦੱਸਣ ਲੱਗਾ ਉਹਦੇ ਨਾਲ ਹੀ ਮੈਂ ਦੱਸ ਦਿੱਤਾ ਆ ਕਿ ਕਿਵੇਂ, ਦੱਸ ਦੂੰਗਾ ਕਿ ਕਿਵੇਂ ਕਿਵੇਂ ਤੁਸੀਂ ਦੋ ਸੂਟ ਬੁੱਕ ਕਰਕੇ ਫਾਇਦਾ ਲੈ ਸਕਦੇ ਜੇ, ਠੀਕ ਹੈ ਜੀ। ਬਾਕੀ 3000 ਵਾਲੀ ਆਫਰ ਜਿਹੜੀ ਸਾਡੀ ਉਹ ਚੱਲਣ ਡਈ, ਉਹਦਾ ਵੀ ਫਾਇਦਾ ਲੈ ਲਿਓ। ਤੇ ਆਜੋ, ਤੁਹਾਡਾ ਟਾਈਮ ਨਹੀਂ ਜ਼ਿਆਦਾ ਵੇਸਟ ਕਰੂੰਗਾ, ਗੱਲਾਂ ਘੱਟ ਕਰਦੇ ਆਂ, ਵੀਡੀਓ ਕਰਦੇ ਆਂ ਸ਼ੁਰੂ। ਬਹੁਤ ਸੋਹਣੇ ਸੂਟ ਜੇ, ਗਰਮ ਸੂਟ ਜੇ, ਡਿਜੀਟਲ ਪ੍ਰਿੰਟ ਦੇ ਨਾਲ ਰਾਜਾ ਰਾਣੀ ਵਾਲੇ ਸੂਟ। ਲਓ ਜੀ, ਕਰਿਓ ਚੈੱਕ। ਪਹਿਲਾ ਸੂਟ ਆ ਗਿਆ ਜੇ ਵੈਲਵਟ ਦੇ ਵਿੱਚ, ਤੇ ਇਹ ਆਪਾਂ ਜਿਹੜੇ ਆਫਰ ਦੇ ਵਿੱਚ ਪਾਏ ਸੀ ਉਹ ਸੂਟ ਸੀਗੇ। ਹੁਣ ਆਪਣੇ ਕੋਲ ਸਿਰਫ ਗਿਣਤੀ ਦੇ ਰਹਿ ਗਏ ਤਿੰਨ ਜਾਂ ਦੋ ਸੂਟ, ਸ਼ਾਇਦ ਤਿੰਨ ਹੋਣਗੇ ਜਾਂ ਦੋ ਹੋਣਗੇ। ਇਹਦਾ ਜਿਹੜਾ ਰੇਟ ਪਾਇਆ ਸੀ ਆਪਾਂ 450 ਰੁਪਏ ਸਿੰਗਲ ਸੂਟ ਦਾ ਸੀਗਾ, ਦੋ ਸੂਟ 800 ਦੇ ਸੀ। ਤੇ ਇਹ ਤੁਸੀਂ ਸਾਡੇ ਕੋਲ ਲੈ ਸਕਦੇ ਜੇ 450 ਦੇ ਨਾਲ ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ ਦੇ ਵਿੱਚ, ਬਿਨਾਂ ਦੁਪੱਟੇ ਤੋਂ ਸੂਟ ਜੇ ਵੈਲਵਟ ਦਾ। ਤੇ ਇੱਕ ਪ੍ਰਿੰਟ ਇਹਦੇ ਵਿੱਚ ਰਹਿ ਗਿਆ ਸੀ ਆਹ ਵਾਲਾ ਆਪਣੇ ਕੋਲ, ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਨਾਲ, ਰੇਟ ਉਹੀ ਸੇਮ 450 ਰੁਪਏ। ਤੇ ਇੱਕ ਪ੍ਰਿੰਟ ਆ ਰਹਿ ਗਿਆ ਸੀ ਇਹਦੇ ਵਿੱਚ ਆਪਣੇ ਕੋਲ ਬਸ। 450 ਵਾਲੇ ਜਿਹੜੇ ਇੱਥੋਂ ਤੱਕ ਹੀ ਆ ਬਸ, ਇਹ ਤਿੰਨ ਕੁ ਸੂਟ ਹੀ ਆ ਬਸ ਗਿਣਤੀ ਦੇ, ਸਮਝ ਲਓ ਤੁਸੀਂ। ਇਸ ਤੋਂ ਬਾਅਦ ਜਿਹੜੇ ਹੁਣ ਸ਼ੁਰੂ ਹੋਣ ਲੱਗੇ ਆ ਤੁਹਾਡੇ ਫੇਵਰਟ ਡਿਜ਼ਾਈਨ ਰਾਜਾ ਰਾਣੀ ਵਾਲੇ। ਤੁਸੀਂ ਬਹੁਤ ਜ਼ਿਆਦਾ ਇਹਨਾਂ ਦੀ ਡਿਮਾਂਡ ਕਰਨ ਡਏ ਹੋ ਤੇ ਬਹੁਤ ਜ਼ਿਆਦਾ ਇਹਨਾਂ ਨੂੰ ਤੁਸੀਂ ਵੇਟ ਵੀ ਕੀਤੀ ਆ ਤੇ ਪਿਆਰ ਵੀ ਦਿੱਤਾ ਕਲੈਕਸ਼ਨ ਨੂੰ। ਤੇ ਇਹ ਆਪਣੇ ਕੋਲ ਆ ਗਏ ਜੇ ਕੋਟਰਾਈਜ਼ ਦੇ ਉੱਤੇ ਰਾਜਾ ਰਾਣੀ ਦੇ ਪ੍ਰਿੰਟ, ਬਹੁਤ ਸੋਹਣੇ ਡਿਜੀਟਲ ਪ੍ਰਿੰਟ, ਜਿਹੜਾ ਕਿ ਬਹੁਤ ਜ਼ਿਆਦਾ ਸੋਹਣਾ ਸਟੱਫ ਆ, ਗਰਮ ਸੂਟ ਨੇ। ਤੇ ਨਾਲ ਇਹਦੇ ਬਾਟਮ ਜਿਹੜੀ ਜੇ ਉਹ ਵੀ ਆਉਣੀ ਆ ਸੇਮ ਫੈਬਰਿਕ ਦੀ। ਤੇ ਇਹਦਾ ਜਿਹੜਾ ਰੇਟ ਆਉਣਾ ਜੇ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਲੈ ਸਕਦੇ ਜੇ ਸਾਡੇ ਕੋਲ 545 ਦਾ ਸਿੰਗਲ ਸੂਟ, ਦੋ ਸੂਟ ਬੁੱਕ ਕਰਦੇ ਤੇ 1000 ਰੁਪਏ ਦੇ ਜੇ। ਸ਼ਿਪਿੰਗ ਫ੍ਰੀ ਦੇ ਵਿੱਚ ਦਊਂਗਾ, ਬਿਨਾਂ ਦੁਪੱਟੇ ਤੋਂ ਜੇ, ਬਿਨਾਂ ਸਟਾਲ ਤੋਂ ਜੇ। ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਮੈਂ ਤੁਹਾਨੂੰ ਦਿਖਾਉਣਾ, ਡਿਜੀਟਲ ਸਟਾਲ ਆਏ ਨੇ ਬੜੇ ਪਿਆਰੇ ਪਿਆਰੇ ਸੂਟਾਂ ਦੇ ਨਾਲ, ਸਾਰੇ ਬਹੁਤ ਕਮਾਲ ਕਮਾਲ ਦੇ ਸਟਾਲ ਆਏ ਆ। ਤੇ ਇਹ ਤੁਸੀਂ ਬੁੱਕ ਕਰਿਓ 545 ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹਨਾਂ ਦੇ ਵਿੱਚ ਕਲਰ ਆਪਸ਼ਨਾਂ ਮਿਲ ਜਾਣਗੀਆਂ ਤੁਹਾਨੂੰ ਬਹੁਤ ਸਾਰੀਆਂ। ਤੇ ਇਹ ਵੀ ਪਿਆਰਾ ਜਿਹਾ ਪ੍ਰਿੰਟ ਤੁਸੀਂ ਲੈ ਸਕਦੇ ਜੇ, ਬਹੁਤ ਜ਼ਿਆਦਾ ਸੋਹਣਾ। ਇਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇਣ ਡਏ ਹੋ, ਰਾਜਾ ਰਾਣੀ ਵਾਲੇ ਸੂਟਾਂ ਦੀ ਡਿਮਾਂਡ ਕਰਦੇ ਹੋ। ਸੋ ਇਹ ਆ ਗਏ ਆਪਣੇ ਕੋਲ 545 ਦੇ ਨਾਲ ਸਿੰਗਲ ਸੂਟ। ਦੋ ਸੂਟ ਲੈ ਲਓ, ਬੁੱਕ ਕਰ ਲਓ, ਤੁਹਾਨੂੰ ਮਿਲ ਜਾਣੇ ਜੇ 1000 ਰੁਪਏ ਦੇ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ, ਬਿਨਾਂ ਸਟਾਲ ਤੋਂ, ਬਿਨਾਂ ਦੁਪੱਟੇ ਤੋਂ। ਇਹ ਤੁਹਾਨੂੰ ਮਿਲ ਜਾਣੇ ਜੇ ਅੱਜ ਦੀ ਸੇਲ ਦੇ ਵਿੱਚ ਸ਼ਨੀਵਾਰ ਵਾਲੀ ਆਫਰ ਦੇ ਨਾਲ।
ਰੇਟ ਸੇਮ ਉਹੀ 545 ਰੁਪਈਆਂ ਦਾ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਇਹਨਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ, ਬਹੁਤ ਜ਼ਿਆਦਾ ਸੋਹਣੀਆਂ ਸੋਹਣੀਆਂ ਮੈਚਿੰਗਾਂ ਨੇ। ਇੱਕ ਆਹ ਵੀ ਬੜਾ ਸੋਹਣਾ ਕਲਰ ਇਹਦੇ ਵਿੱਚ, ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸੇਮ ਰੇਟ ਦੇ ਵਿੱਚ 545 ਰੁਪਈਆਂ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ। ਇੱਕ ਆਹ ਬਲੂ ਦੇ ਵਿੱਚ ਮਿਲ ਜਾਣਾ ਤੁਹਾਨੂੰ, ਇਹ ਵੀ ਸੇਮ ਆ ਜਾਣਾ 545 ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਤੇ ਆਹ ਵੀ ਵੈਲਵਟ ਦੇ ਉੱਤੇ ਲੈ ਸਕਦੇ ਜੇ ਤੁਸੀਂ, ਬਹੁਤ ਸੋਹਣਾ ਫੈਬਰਿਕ ਜੇ ਵੈਲਵਟ ਦਾ। ਤੇ ਇਧਰੋਂ ਬਾਟਮ ਜਿਹੜੀ ਜੇ ਇਹਦੇ ਨਾਲ ਆਉਣੀ ਜੇ ਕੱਟ ਵਰਕ ਵਾਲੀ, ਬਹੁਤ ਸੋਹਣਾ ਪਲਾਜੋ ਬਣਦਾ ਜੇ ਇਹਦਾ ਡਿਜੀਟਲ ਪ੍ਰਿੰਟ ਦੇ ਵਿੱਚ ਜੇ, ਇਹ ਵੀ ਤੁਹਾਨੂੰ ਮਿਲ ਜਾਣਾ ਜੇ 545 ਰੁਪਈਆਂ ਦੇ ਨਾਲ। ਤੇ ਅੱਗੇ ਬਾਟਮ ਤੇ ਵਰਕ ਵਾਲਾ ਜੇ ਇੱਕ ਸੂਟ ਆਪਣੇ ਕੋਲ, ਇਹ ਵੀ ਤੁਹਾਨੂੰ ਮਿਲ ਜਾਣਾ ਜੇ ਸੇਮ ਰੇਟ ਦੇ ਵਿੱਚ। ਦੋ ਸੂਟ 1000 ਰੁਪਈਏ ਦੇ, ਸ਼ਿਪਿੰਗ ਫ੍ਰੀ, ਕਿਤੇ ਵੀ ਬੁੱਕ ਕਰ ਲਿਓ। ਜਲਦੀ ਜਲਦੀ ਬੁੱਕ ਕਰਿਓ, ਲੇਟ ਨਾ ਹੋਇਓ ਬਸ। ਤੇ ਇੱਕ ਆਹ ਵੀ ਸੋਹਣਾ ਜਿਹਾ ਫੈਬਰਿਕ ਚੈੱਕ ਕਰਿਓ। ਤੇ ਇੱਕ ਆਹ ਪਿਆਰਾ ਜਿਹਾ ਪ੍ਰਿੰਟ ਚੈੱਕ ਕਰਿਓ, ਬਹੁਤ ਸੋਹਣਾ ਪ੍ਰਿੰਟ ਜੇ ਜਿਹੜਾ ਆਉਣਾ ਜੇ ਬਹੁਤ ਜ਼ਿਆਦਾ ਸੋਹਣੇ ਫੈਬਰਿਕ ਦੇ ਉੱਤੇ ਟਵੀਡ ਤੇ। ਬਾਟਮ ਵੀ ਇਹਦੇ ਨਾਲ ਸੇਮ ਆਉਣੀ ਜੇ ਟਵੀਡ ਦੀ, ਬਹੁਤ ਸੋਹਣਾ ਫੈਬਰਿਕ ਜੇ। ਗਰਮ ਸੂਟ ਨੇ ਇਹ ਵੀ, ਡਿਜੀਟਲ ਪ੍ਰਿੰਟ ਆ ਬੜਾ ਪਿਆਰਾ ਜਿਹਾ, ਰੇਟ ਉਹੀ ਸੇਮ 545 ਦਾ ਸੂਟ, ਦੋ ਸੂਟ 1000 ਰੁਪਈਏ ਦੇ। ਤੇ ਆ ਵੀ ਸੇਮ ਫੈਬਰਿਕ ਦੇ ਉੱਤੇ ਆ ਜਾਣਾ ਜੇ, ਸ਼ਰਟ ਦਾ ਫੈਬਰਿਕ ਰਹਿਣਾ ਜੇ ਸੇਮ ਟਵੀਡ ਦਾ, ਬਾਟਮ ਆਉਣੀ ਜੇ ਪਸ਼ਮੀਨਾ ਗਰਮ ਸੂਟ ਦੀ, ਰੇਟ ਇਹਦਾ ਵੀ ਆ ਜਾਣਾ ਜੇ ਸੇਮ ਉਹੀ 545 ਰੁਪਈਏ। ਤੇ ਲਓ ਜੀ, ਰੈਡੀ ਹੋ ਜਾਓ, ਹੁਣ ਸੂਟ ਆ ਗਏ ਜੇ ਆਪਣੇ ਕੋਲ ਸਟੋਲਾਂ ਵਾਲੇ। ਬਹੁਤ ਪਿਆਰੇ ਪਿਆਰੇ ਸੂਟ ਆ ਗਏ ਜੇ, ਕੋਟਰਾਈਜ਼ ਦਾ ਆਉਣਾ ਜੇ ਫੈਬਰਿਕ, ਬਹੁਤ ਸੋਹਣੀ ਆਉਣੀ ਜੇ ਨਾਲ ਇਹਦੇ ਬਾਟਮ ਤੇ ਡਿਜੀਟਲ ਪ੍ਰਿੰਟ ਦੇ ਵਿੱਚ ਆਉਣਾ ਜੇ ਦੁਪੱਟਾ। ਭਾਜੀ, ਦੁਪੱਟਾ ਮਾੜਾ ਜਿਹਾ ਖੋਲ ਕੇ ਦਿਖਾ ਦਿਓ। ਤਾਂ ਦੁਪੱਟਾ ਨਹੀਂਗਾ, ਸਟੋਲ ਆ ਇਹ। ਇਹ ਆਉਣਾ ਜੇ ਸਟੋਲ ਇਹਦੇ ਨਾਲ ਡਿਜੀਟਲ ਪ੍ਰਿੰਟ ਦੇ ਵਿੱਚ। ਆ ਲਓ ਜੀ, ਚੈੱਕ ਕਰ ਲਿਓ ਜੀ। ਆ ਲਓ ਜੀ, ਬਹੁਤ ਸੋਹਣਾ ਸਟੋਲ ਜੇ, ਬਹੁਤ ਜ਼ਿਆਦਾ ਪਿਆਰਾ ਜੇ। ਤੇ ਇਹਦਾ ਬਹੁਤ ਜ਼ਿਆਦਾ ਕੀ ਕਹਿੰਦੇ ਤੇ ਬਰ ਜਿਹੜਾ ਆ ਇਹਦਾ ਸਟੋਲ ਵਾਲਾ ਆ, ਤੇ ਲੈਂਥ ਜਿਹੜੀ ਹੈ ਇਹਦੀ ਦੁਪੱਟੇ ਵਾਲੀ ਆ। ਆ ਲਓ, ਚੈੱਕ ਕਰ ਲਓ, ਡਿਜੀਟਲ ਪ੍ਰਿੰਟ ਆਉਣਾ ਜੇ, ਬਹੁਤ ਜ਼ਿਆਦਾ ਪਿਆਰਾ ਸੂਟ ਜੇ। ਤੇ ਇਹਦਾ ਤੁਸੀਂ ਲੈ ਸਕਦੇ ਜੇ ਸਾਡੇ ਕੋਲ 745 ਦੇ ਵਿੱਚ ਸਿੰਗਲ, ਤੇ ਦੋ ਬੁੱਕ ਕਰਦੇ ਜੇ ਤੇ 1400 ਦੇ ਜੇ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਪ੍ਰਿੰਟ ਵੇਖੀ ਜਾਓ, ਸਾਰੇ ਪ੍ਰਿੰਟ ਬੜੇ ਸੋਹਣੇ ਜੇ। ਪ੍ਰਿੰਟ ਕਰਿਓ ਚੈੱਕ, ਪ੍ਰਿੰਟ ਬਹੁਤ ਸੋਹਣੇ ਸੋਹਣੇ ਨੇ, ਬੜੇ ਖਿੜੇ ਖਿੜੇ ਪ੍ਰਿੰਟ ਨੇ। ਤਾਂ ਇਹ ਵੀ ਤੁਸੀਂ ਡਿਜੀਟਲ ਪ੍ਰਿੰਟ ਦੇ ਵਿੱਚ ਲੈ ਸਕਦੇ ਜੇ, ਨਾਲ ਇਹਦੇ ਸਟੋਲ, ਬਾਟਮ ਤੇ ਨਾਲ ਇਹਦੇ ਆਉਣੀ ਜੇ ਸ਼ਰਟ। ਰੇਟ ਆਉਣਾ ਜੇ 745 ਸਿੰਗਲ ਦਾ, ਦੋ ਸੂਟ ਬੁੱਕ ਕਰਦੇ ਜੇ ਤੇ 1400 ਰੁਪਈਏ ਦੇ ਜੇ। ਤੇ ਜੇ ਪਿਛਲਿਆਂ ਦੇ ਵਿੱਚੋਂ ਤੁਸੀਂ ਕਰਦੇ ਜੇ ਤੇ ਤੁਹਾਨੂੰ ਇਹਦੇ ਵਿੱਚੋਂ ਤੁਸੀਂ ਆਪਣੇ ਆਪ ਹੀ 45 45 ਲੈਸ ਕਰੀ ਜਾਇਓ। ਦੋ ਸੂਟਾਂ ਪਿੱਛੇ 90 ਰੁਪਈਏ ਤੁਹਾਡੇ ਲੈਸ ਹੋਏ ਨੇ ਬੜੇ ਆਰਾਮ ਦੇ ਨਾਲ। ਤੇ ਆ ਲਓ ਜੀ, ਚੈੱਕ ਕਰਿਓ ਜੀ, ਦੋ ਸੂਟ ਮਿਲ ਜਾਣੇ ਤੁਹਾਨੂੰ ਸਿਰਫ ਤੇ ਸਿਰਫ 1400 ਦੇ, ਸਿੰਗਲ ਸੂਟ ਪੈਣਾ ਜੇ 745 ਰੁਪਈਆਂ ਦਾ। ਤੇ ਆ ਵੀ ਪਿਆਰਾ ਜਿਹਾ ਪ੍ਰਿੰਟ ਚੈੱਕ ਕਰ ਲਓ, ਸਕਰੀਨਸ਼ਾਟ ਲੈ ਲਓ ਤੇ ਜਲਦੀ ਜਲਦੀ ਭੇਜੋ ਮੈਨੂੰ, ਬੁੱਕ ਕਰ ਲਓ ਆਪਣੇ ਆਰਡਰ ਜਿਹੜੇ ਆ ਮੇਰੇ ਦਿੱਤੇ ਹੋਏ ਨੰਬਰ ਦੇ ਉੱਤੇ। ਰੇਟ ਉਹੀ ਸੇਮ 745 ਰੁਪਈਆਂ ਦੇ ਨਾਲ। ਸੂਟ ਬਾਕਮਾਲ ਨੇ, ਬਹੁਤ ਸੋਹਣੇ, ਗਰਮ ਸਿਆਲ ਚ ਪਾਉਣ ਵਾਲੇ ਆ, ਠੰਡ ਦੇ ਸੀਜ਼ਨ ਚ ਬੜੇ ਆਰਾਮਦਾਰੀ ਦੇਣ ਵਾਲੇ ਸੂਟ ਜੇ। ਰੇਟ ਸੇਮ ਉਹੀ ਆ ਜਾਣਾ ਤੁਹਾਨੂੰ ਇਹਦਾ, ਸਿਰਫ ਤੇ ਸਿਰਫ 745 ਦਾ ਸਿੰਗਲ ਸੂਟ। ਆ ਵੀ ਚੈੱਕ ਕਰੋ ਜੀ, ਪ੍ਰਿੰਟ ਬਹੁਤ ਪਿਆਰਾ ਜੇ ਇਹਦਾ ਵੀ। ਰੇਟ ਕੀ ਹੈ ਇਹਦਾ? ਸਿਰਫ ਤੇ ਸਿਰਫ 745 ਰੁਪਈਏ। ਫ੍ਰੀ ਵਾਲੇ ਰੇਟ ਨੇ, ਫ੍ਰੀ ਵਾਲੇ।
ਸ਼ਿਪਿੰਗ ਫ੍ਰੀ। ਦੋ ਸੂਟ 1400 ਦੇ। ਤੇ ਆਹ ਲਓ ਜੀ, ਚੈੱਕ ਕਰੋ ਬਾਟਮ ਤੇ ਨਾਲ ਚੈੱਕ ਕਰੋ ਡਿਜੀਟਲ ਦੁਪੱਟਾ ਇਹਦੇ। ਦੁਪੱਟਾ ਹੀ ਮੂੰਹੋਂ ਨਿਕਲਦਾ ਮੇਰੇ, ਹੈਗਾ ਸਟਾਲ ਹੈ, ਕਿਉਂਕਿ ਦੁਪੱਟੇ ਜਿੰਨੀ ਲੈਂਥ ਹੈ ਇਹਦੀ। ਤੇ ਆਹ ਲਓ ਜੀ, ਸ਼ਿਪਿੰਗ ਫ੍ਰੀ, ਰੇਟ ਉਹੀ ਸੇਮ 745 ਰੁਪਏ। ਆ ਵੀ ਚੈੱਕ ਕਰੋ ਜੀ ਪ੍ਰਿੰਟ। ਸਾਰੇ ਪ੍ਰਿੰਟ ਅੱਜ ਤੋਂ ਜਿਹੜੇ ਤੁਹਾਨੂੰ ਮੈਂ ਦੇਣ ਡਿਆ ਵੀਡੀਓ ਦੇ ਵਿੱਚ, ਸਾਰੇ ਹੀ ਅੱਜ ਕਮਾਲ ਦੇ ਨੇ। ਤੁਸੀਂ ਬਸ ਆਪਣੇ ਸਕਰੀਨਸ਼ਾਟ ਭੇਜਣੇ ਆ, ਪੇਮੈਂਟ ਕਰਨੀ ਆ ਤੇ ਐਡਰੈਸ ਦੇਣਾ ਆ ਤੇ ਪਾਰਸਲ ਤੁਹਾਡੇ ਘਰ ਤੱਕ ਪਹੁੰਚੂਗਾ ਜੀ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਉਹ ਵੀ। ਤੇ ਆ ਵੀ ਚੈੱਕ ਕਰੋ ਪ੍ਰਿੰਟ। ਮੈਂ ਤੁਹਾਨੂੰ ਦੱਸਿਆ ਸੀ ਕਿ ਵੀਡੀਓ ਦੇ ਸ਼ੁਰੂ ਦੇ ਵਿੱਚ ਹੀ ਕਿ ਪ੍ਰਿੰਟ ਬਹੁਤ ਸੋਹਣੇ ਸੋਹਣੇ ਆਏ ਨੇ, ਸਟਾਲ ਬਹੁਤ ਸੋਹਣੇ ਆਏ ਆ ਤੇ ਸੂਟ ਜਿਹੜੇ ਜੇ ਉਹ ਵੀ ਬਹੁਤ ਜ਼ਿਆਦਾ ਸੋਹਣੇ ਨੇ। ਰੇਟ ਬਿਲਕੁਲ ਸਸਤਾ ਜਿਹਾ ਤੇ ਘੈਂਟ ਜਿਹਾ ਤੇ ਕੁਆਲਿਟੀ ਸੁਪਰ ਤੋਂ ਵੀ ਉੱਪਰ ਵਾਲੀ। ਰੇਟ 745 ਰੁਪਈਆਂ ਦੇ ਨਾਲ, ਫੈਬਰਿਕ ਹੈਗਾ ਜੇ ਕੋਟਰਾਈਜ਼ ਦਾ। ਬਹੁਤ ਸੋਹਣੇ ਸੂਟ ਨੇ, ਬਹੁਤ ਜ਼ਿਆਦਾ ਪਿਆਰਾ ਸਟੱਫ ਆ। ਦੋ ਸੂਟ ਬੁੱਕ ਕਰ ਲਓ, 1000 ਰੁਪਏ ਦੇ ਮਿਲਣਗੇ ਤੁਹਾਨੂੰ। ਤੇ ਇੱਕ ਆ ਵੀ ਪਿਆਰਾ ਜਿਹਾ ਚੈੱਕ ਕਰੋ ਪ੍ਰਿੰਟ ਤੇ ਨਾਲ ਇਹਦੇ ਕਰੋ ਬਾਟਮ ਚੈੱਕ ਤੇ ਨਾਲ ਇਹਦੇ ਸਟਾਲ। ਰੇਟ ਉਹੀ ਸੇਮ 745 ਦਾ, ਸ਼ਿਪਿੰਗ ਫ੍ਰੀ। ਤੇ ਆ ਅੱਗੇ ਆ ਗਿਆ ਜੇ ਵੈਲਵਟ ਦੇ ਉੱਤੇ, ਬਹੁਤ ਸੋਹਣਾ ਸੂਟ ਜੇ ਵੈਲਵਟ ਦਾ, ਬਹੁਤ ਸ਼ਾਨਦਾਰ ਪ੍ਰਿੰਟ ਜੇ। ਤੇ ਇਹਦੇ ਵਿੱਚ ਦੋ ਕਲਰ ਦਾ ਇਹਦੇ ਵਿੱਚ ਤੁਹਾਨੂੰ ਮਿਲਣਾ ਜੇ ਸਟਾਲ, ਇੱਕ ਆਹ ਪ੍ਰਿੰਟ ਆਉਣਾ ਜੇ ਤੇ ਆਹ ਲੇਸਿਸ ਦਾ ਵਰਕ ਜੇ ਨਾਲ ਬਲੈਕ, ਤੇ ਇਹਦੇ ਵਿੱਚ ਬਲੈਕ ਹੀ ਮਿਲਣੀ ਜੇ ਤੁਹਾਨੂੰ ਨਾਲ ਬਾਟਮ ਇਹਦੀ। ਆਹ ਸ਼ਰਟ ਆਉਣੀ ਜੇ, ਉਹ ਬਾਟਮ ਆਉਣੀ ਜੇ। ਰੇਟ ਇਹਦਾ ਵੀ ਸੇਮ ਆ ਜਾਣਾ ਜੇ, ਉਹੀ 745 ਰੁਪਏ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ। ਤੇ ਇੱਕ ਆਹ ਪਿਆਰਾ ਜਿਹਾ ਸੂਟ ਚੈੱਕ ਕਰ ਲਿਓ, ਜਿਹਦੇ ਵਿੱਚ ਬਹੁਤ ਸੋਹਣਾ ਆਉਣਾ ਜੇ ਇਹਦਾ ਸਟਾਲ, ਇਧਰੋਂ ਨਾਲ ਆਉਣੀ ਜੇ ਇਹਦੀ ਬਾਟਮ ਤੇ ਆਹ ਆਉਣਾ ਜੇ ਡਿਜੀਟਲ ਪ੍ਰਿੰਟ ਇਹਦਾ ਸੂਟ ਦਾ ਸ਼ਰਟ ਪੀਸ। ਤੇ ਇਹ ਵੀ ਤੁਸੀਂ ਲੈ ਸਕਦੇ ਜੇ 745 ਰੁਪਈਆਂ ਦੇ ਵਿੱਚ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਇੱਕ ਆਹ ਪਿਆਰਾ ਜਿਹਾ ਕਲਰ ਕਰ ਲਿਓ ਚੈੱਕ, ਮਜੈਂਟਾ ਕਲਰ ਜੇ, ਇਹ 'ਚ ਰੈੱਡ ਜਿਹਾ ਦਿਖਣ ਡਿਆ ਪਰ ਰੈੱਡ ਨਹੀਂ ਜੇ, ਪਲੀਜ਼ ਨੋਟ ਕਰਿਓ। ਕਲਰ ਦਾ ਡਿਫਰੈਂਸ ਆਉਣ ਡਿਆ ਜੇ, ਨੋਟ ਕਰ ਲਿਓ। ਰੇਟ ਇਹਦਾ ਵੀ ਮਿਲਣਾ ਜੇ ਤੁਹਾਨੂੰ 745 ਰੁਪਏ, ਸ਼ਿਪਿੰਗ ਫ੍ਰੀ ਜੇ। ਤੇ ਇੱਕ ਆਹ ਪਿਆਰਾ ਜਿਹਾ ਡਿਜੀਟਲ ਪ੍ਰਿੰਟ ਤੁਸੀਂ ਵੇਖ ਸਕਦੇ ਜੇ, ਇਹ ਵੀ ਸਟਾਲ ਦੇ ਨਾਲ ਜੇ, ਇਹਦੇ ਨਾਲ ਵੀ ਸਟਾਲ ਆਉਣਾ ਜੇ ਡਬਲ, ਕੀ ਕਹਿੰਦੇ ਆ, ਡਬਲ ਸ਼ੇਡ ਦਾ ਪ੍ਰਿੰਟ ਤੇ ਪਲੇਨ। ਇਹਦਾ ਵੀ ਰੇਟ ਸੇਮ ਆ ਜਾਣਾ ਜੇ 745 ਰੁਪਏ, free shipping all over India ਦੇ ਵਿੱਚ। ਤੇ ਲਓ ਜੀ, ਵੀਡੀਓ ਆਪਾਂ ਦਿੱਤੀ ਹੈ ਤੁਹਾਨੂੰ ਬਣਾ ਕੇ ਦੇ ਤੇ ਸੋਹਣੇ ਸੋਹਣੇ ਸੂਟਾਂ ਦਾ ਲੱਗ ਗਿਆ ਜੇ ਢੇਰ। ਤੇ ਤੁਸੀਂ ਵੀ ਜਲਦੀ ਜਲਦੀ ਬੁੱਕ ਕਰ ਲਿਓ, ਸਟਾਕ ਲਿਮਟਿਡ ਜੇ। ਤੇ ਰਾਜਾ ਰਾਣੀ ਵਾਲੇ ਸੂਟ ਜਿਹੜੇ ਜੇ ਉਹ ਆਪਣੇ ਕੋਲ ਹੋਰ ਵੀ ਪ੍ਰਿੰਟ ਬੜੇ ਸੋਹਣੇ ਆਏ ਆ। ਤੇ ਇਹ ਸੀਗੀ ਸਾਡੇ ਕੋਲ ਅੱਜ ਦੀ ਵੀਡੀਓ ਸੈਚਰਡੇ ਸੇਲ ਵਾਲੀ, ਜਿਹਦੇ ਵਿੱਚ ਰੇਟ ਹੀ ਅਸੀਂ ਸੇਲ ਵਾਲੇ ਦੇ ਦਿੱਤੇ ਤੁਹਾਨੂੰ ਅੱਜ। ਸੇਲ ਤਾਂ ਨਹੀਂ ਪਾਈ, ਪਰ ਅਸੀਂ ਰੇਟ ਹੀ ਤੁਹਾਨੂੰ ਸੇਲ ਵਾਲੇ ਦੇ ਦਿੱਤੇ ਆ। ਤੁਸੀਂ ਵੀ ਸੋਹਣੇ ਸੋਹਣੇ ਸੂਟ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ। ਰੇਟ ਤੁਹਾਨੂੰ ਮੈਂ ਦੇ ਦਿੱਤੇ ਆ ਤੇ ਤੁਸੀਂ ਜਲਦੀ ਜਲਦੀ ਆਪਣੇ ਆਰਡਰ ਜਿਹੜੇ ਜੇ ਬੁੱਕ ਕਰਿਓ, ਲੇਟ ਨਾ ਆਇਓ। ਤੇ ਵੀਡੀਓ ਜਿੱਦਾਂ ਹੀ ਵੇਂਹਦੇ ਜੇ, ਨਾਲ ਹੀ ਆਪਣਾ ਆਰਡਰ ਪਾਇਓ, ਨਾਲ ਹੀ ਉਸੇ ਵੇਲੇ ਸਕਰੀਨਸ਼ਾਟ ਭੇਜਿਓ, ਨਾਲ ਹੀ ਆਪਣਾ ਐਡਰੈਸ ਭੇਜਿਓ ਤੇ ਸੂਟ ਤੁਹਾਡੇ ਘਰ ਤੱਕ ਆਪਾਂ ਭੇਜਾਂਗੇ। ਪਾਰਸਲ ਬਾਈ ਪੋਸਟ ਆਉਣਗੇ ਡਾਕ ਰਾਹੀਂ, ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਸੂਟਾਂ ਦੇ ਨਾਲ। ਇਦਾਂ ਹੀ ਪਿਆਰ ਦਿੰਦੇ ਰਹੋ ਤੇ ਫਿਰ ਆਪਾਂ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।